ਪੰਜਾਬ ਵਿੱਚ ਲਗਾਤਾਰ ਵੱਧ ਰਹੇ ਨਸ਼ੇ ਤੋਂ ਲੋਕ ਪਰੇਸ਼ਾਨ ਦਿਖਾਈ ਦੇ ਰਹੇ ਹਨ। ਉੱਥੇ ਹੀ ਜਿੱਥੇ ਇੱਕ ਪਾਸੇ ਮੁੱਖ ਮੰਤਰੀ Gurdaspur ਆਏ ਹੋਏ ਸਨ, ਉੱਥੇ ਹੀ ਦੂਜੇ ਪਾਸੇ ਬਟਾਲਾ 'ਚ Gurdaspur ਰੋਡ ਤੇ ਰੋਜ਼ ਸਿਨੇਮਾ ਦੀ ਖਾਲੀ ਪਈ ਜਗ੍ਹਾ ਵਿੱਚ ਅਣਪਛਾਤੇ ਨੌਜਵਾਨ ਦੀ ਉਮਰ ਕਰੀਬ 30 ਸਾਲ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ। ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਨਸ਼ੇ ਦੀ ਓਵਰਡੋਜ਼ ਨਾਲ ਲਗਾਤਾਰ ਮੌਤਾਂ ਹੋ ਰਹੀਆਂ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਤਿੰਨ ਨੌਜਵਾਨਾਂ ਦੇ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋ ਚੁੱਕੀ ਹੈ। ਆਮ ਲੋਕ ਨਸ਼ੇ ਤੋਂ ਪਰੇਸ਼ਾਨ ਦਿਖਾਈ ਦੇ ਰਹੇ ਹਨ। ਲੋਕਾਂ ਨੇ ਮੰਗ ਕੀਤੀ ਕਿ ਨਸ਼ੇ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ ਤਾਂ ਜੋ ਨੌਜਵਾਨਾਂ ਦੀ ਜਵਾਨੀ ਬਚ ਸਕੇ।
ਨਾਂ ਕੀ ਆਪਣਾ? ਕੀ ਨਾਂ ਆਪਣਾ? ਨਾਂ ਕੀ ਆ ਤੇਰਾ? ਨਾਂ ਕੀ ਆ?
ਮਾਮਾ, ਨਾਂ ਤੇ ਦੱਸ, ਨਾਂ ਕੀ ਏ?
ਨਾਂ ਕੀ आपका? नाम क्या है?
ਉਹ ਕਹਿੰਦਾ ਹੈ ਚੜੀ ਦੀ।
ਇੱਕ ਹਲੇ 7 ਵਜੇ ਹੁਣੇ ਲਾਸ਼ ਚੁੱਕ ਕੇ ਖੜੀ ਹੋਣਾ ਸਿਨੇਮੇ ਤੋਂ।
ਉਹ ਲੈ ਆਏ ਆ।
ਹੋਇਆ ਕੀ ਜੇ ਕਿਤੇ ਲਾਸ਼ ਖੜੀ ਸਿਨੇਮੇ ਚੋਂ ਅੱਜ ਚੁੱਕ ਕੇ ਪੁਲਿਸ ਵਾਲਿਆਂ ਨੇ, ਤੇ ਇੱਕ ਇਹ ਜੇ ਪਿਆ ਦਾ ਇੱਥੇ, ਇਹਦਾ ਕੋਈ ਪਤਾ ਹੁਣ ਕਿੱਥੋਂ ਦਾ ਕਿੱਥੋਂ ਦਾ ਨਹੀਂ। ਇਹ ਹਾਲਾਤ ਜੇ ਇਹ ਪ੍ਰਸ਼ਾਸਨ ਦੇ।
ਕਾਹਦੇ ਨਾਲ ਮਰਿਆ ਮੁੰਡਾ, ਕਾਹਦੇ ਨਾਲ?
ਉਹ ਵੀ ਨਸ਼ੇ ਪੱਤੇ ਨਾਲ ਹੀ ਮਰਿਆ, ਹੋਰ ਕਾਹਦੇ ਨਾਲ ਮਰਿਆ ਉਹ?
ਉਹਨਾਂ ਦੱਸਿਆ ਬਾਬਾ ਝਾੜੂ ਵਾਲੇ।
ਇਹ ਕਦੋਂ ਦਾ ਪਿਆ ਇੱਥੇ?
ਇਹ ਤੇ ਹੁਣੇ ਮੈਂ ਵੇਖਿਆ, ਰਾਤ ਦਾ ਤੇ ਉਹ ਹੀ ਪਿਆ ਦਾ ਉੱਥੇ।
ਇਹ ਵੀ ਰਾਤ ਦਾ ਹੀ ਏ।
ਹੈ।
ਇਹ ਵੀ ਰਾਤ ਦਾ ਹੀ।
ਇਹ ਮੈਂ ਤੇ ਆਇਆ ਸਵੇਰ ਦਾ, ਮੈਂ ਤੇ ਹੁਣੇ ਵੇਖਿਆ ਇੱਧਰ।
ਇੱਕੋ ਦਿਨ ਚ
ਪ੍ਰਸ਼ਾਸਨ ਤੇ ਕਹਿੰਦਾ ਇਹ ਨਸ਼ਾ ਆਪਣਾ ਤੇ ਗਾਂਧੀ ਕੈਂਪ ਜਾ ਕੇ ਸੌਂਦੇ ਹੋ?
ਉੱਥੇ ਭਾਈ ਮੰਮੀ ਪਾਪਾ।
ਹਾਂਜੀ।
ਮੰਮੀ ਪਾਪਾ ਦੋਨੇ ਮਤਲਬ ਪੂਰੇ ਹੋ ਗਏ ਨੇ ਤੇ ਭੈਣ ਭਰਾ ਨਾਲ ਮਤਲਬ ਬਣਦੀ ਨਹੀਂ ਮੇਰੀ।
ਪਰ ਤੁਸੀਂ ਇੱਥੇ ਆ ਕੇ ਸੌਂਦੇ ਹੋ, ਜੇ ਤੁਹਾਨੂੰ ਕੁਝ ਹੋ ਜੇ ਇੱਥੇ ਸੁੱਤੇ ਪਿਆ। ਨਸ਼ਾ ਕਰਦੇ ਹੋ?
ਹਾਂਜੀ।
ਨਸ਼ਾ ਕਰਦੇ ਹੋ?
ਹਾਂਜੀ।
ਕਾਹਦਾ?
ਬਸ ਇਹੀ ਆ ਜਗ੍ਹਾ ਪੂਰੀ, ਬਸ ਹੋਰ ਮਾੜਾ ਮੋਟਾ।
ਕਿਹੜਾ?
ਹੋਰ ਕੁਛ ਨਹੀਂ।
ਕੈਪਸੂਲ ਖਾਂਦੇ ਹੋ?
ਹਾਂਜੀ, ਹੋਰ ਕੁਛ।
ਤੇ ਤੁਹਾਨੂੰ ਪਤਾ ਨਹੀਂ ਕੈਪਸੂਲ ਖਾਣ ਨਾਲ ਮੌਤ ਆ? ਕਿੰਨੀ ਉਮਰ ਤੁਹਾਡੀ?
ਮੇਰੀ 23।
23 ਸਾਲ।
ਹਾਂਜੀ।
ਕਿੰਨਾ ਪੜ੍ਹੇ ਹੋ?
ਮੈਂ ਸਰ ਪਲੱਸ 2 ਕੀਤੀ।
ਤੇ ਪਲੱਸ 2 ਕੀਤੀ, ਤੁਹਾਨੂੰ ਪਤਾ ਨਹੀਂ ਕਿ ਨਸ਼ਾ ਖਾਣ ਨਾਲ ਮੌਤ ਹੋ ਜਾਣੀ? ਇੱਕ ਲਾਗੇ ਅੱਜ ਮੁੰਡਾ ਮਰਿਆ, ਲੋਕੀ ਕਹਿੰਦੇ ਵੀ ਨਸ਼ੇ ਨਾਲ ਮਰਿਆ ਸਾਹਮਣੇ ਸਿਨੇਮੇ 'ਚ।
ਹਾਂ।